ਆਜੋ ਸੋਮਰਾਜ ਜੀ। ਹੋਰ ਤਾਂ ਨਹੀਂ ਆਣਾ ਦਰਦ ਸਿੰਘ ਜੀ?
ਉਹਨਾਂ ਦਾ ਫੋਟੋ ਤਾਂ ਮਿੱਟੀ ਨੂੰ ਪਾਉਣੀ ਆਪਾਂ।
ਸਰ, ਮਾੜਾ ਜਿਹਾ ਫੇਸ ਸਾਹਮਣੇ ਕਰਿਓ।
ਸਰ, ਇੱਧਰ ਦੇਖੋ ਜੀ। ਕਈ ਵਾਰੀ ਫੋਨ ਸਾਨੂੰ ਲਾਣੇ ਪੈਂਦੇ ਸਾਂਝਾ।
ਅਸਲਾ ਦੇਣਗੇ।
ਇੱਕ ਅੱਧੀ ਪਾਣੀ ਨਹੀਂ ਪਿਆ ਦੇ।
ਚਲੋ ਸਰ, ਅੱਜ ਦੇ ਜਿਹੜੇ ਇਹਦੇ ਬਾਰੇ ਦੱਸੋ ਸਰ, ਜੋ ਫੜਿਆ ਗਿਆ।
ਇਹ ਅਸੀਂ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਸ੍ਰੀ ਸਰਤਾਜ ਸਿੰਘ ਚਹਿਲ ਹੋਣਾਂ ਦੀਆਂ ਹਦਾਇਤਾਂ ਮੁਤਾਬਕ 26 ਜਨਵਰੀ ਦੇ ਸੰਬੰਧ 'ਚ 25 ਤਰੀਕ ਨੂੰ ਜਿਹੜਾ ਆਪਣਾ ਇੰਟਰਸਟੇਟ ਨਾਕਾ ਹੈਗਾ ਹਰਿਆਣਾ ਬਾਰਡਰ ਤੇ ਰਾਮਪੁਰਾ, ਉੱਥੇ ਨਾਕਾ ਲਾਇਆ ਹੋਇਆ ਸੀਗਾ। ਤਾਂ ਇੱਕ i20 ਗੱਡੀ HR 13 F 2294, ਇਹਨੂੰ ਰੋਕ ਕੇ ਚੈੱਕ ਕੀਤਾ ਤਾਂ ਇਹਦੇ 'ਚ ਚਾਰ ਜਿਹੜੇ ਬੰਦੇ ਹੈਗੇ ਸੀਗੇ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਤੇ ਗੱਡੀ 'ਚੋਂ ਇਹਨਾਂ ਦੇ ਇੱਕ ਪਿਸਟਲ 32 ਬੋਰ ਦੇਸੀ ਤੇ ਮੈਗਜ਼ੀਨ ਤੇ ਦੋ ਰੌਂਦ ਬਰਾਮਦ ਕੀਤੇ ਇਹਨਾਂ ਤੋਂ। ਤੇ ਇਹਦੇ 'ਚ ਇਹ ਚਾਰ ਦੋਸ਼ੀ ਨੇ ਜਿਹੜੇ, ਇੱਕ ਰਣਵੀਰ ਸਿੰਘ, ਦੂਸਰਾ ਜਸਪ੍ਰੀਤ ਸਿੰਘ, ਇਹ ਰਾਜਲਹੇੜੀ ਪਿੰਡ ਦੇ ਆ, ਤੇ ਇੱਕ ਲਖਵਿੰਦਰ ਸਿੰਘ ਲੱਖੀ, ਇਹ ਭਾਟੂਆਂ ਪਿੰਡ ਦਾ, ਤੇ ਦਿਲਪ੍ਰੀਤ ਸਿੰਘ ਉਰਫ ਦਿੱਲੀ ਵਾਸੀ ਰਤਨਗੜ੍ਹ ਸਿੰਧੜਾ ਥਾਣਾ ਦਿੜਬਾ ਦਾ ਰਹਿਣ ਵਾਲਾ ਹੈਗਾ। ਤੇ ਇਹਨਾਂ ਨੂੰ ਫਿਰ ਉਸ ਤੋਂ ਬਾਅਦ ਹੋਰ ਪੁੱਛ ਪੜਤਾਲ ਕੀਤੀ ਤਾਂ ਫਿਰ ਇਹਨਾਂ ਦਾ ਰਿਕਾਰਡ ਚੈੱਕ ਕੀਤਾ। ਜਿਹੜਾ ਰਣਵੀਰ ਸਿੰਘ ਆ, ਉਹਦੇ ਖਿਲਾਫ ਲੁੱਟ ਖੋਹ ਦਾ ਮੁਕੱਦਮਾ ਇੱਕ ਥਾਣਾ ਛਾਜਲੀ ਦਰਜ ਆ ਤੇ ਇੱਕ ਐਕਸਾਈਜ਼ ਐਕਟ ਦਾ ਪਰਚਾ ਦਰਜ ਆ। ਇਸ ਤੋਂ ਇਲਾਵਾ ਜਿਹੜੇ ਜਸਪ੍ਰੀਤ ਸਿੰਘ ਤੇ ਦਿਲਪ੍ਰੀਤ ਸਿੰਘ ਆ, ਇਹਨਾਂ ਦੇ ਖਿਲਾਫ 8ਵੇਂ ਮਹੀਨੇ ਦਿੜਬਾ ਥਾਣੇ ਦੇ ਵਿੱਚ 1.5 ਲੱਖ ਰੁਪਇਆ ਖੋਹ ਕਰਨ ਦਾ ਪਰਚਾ ਦਰਜ ਆ।
ਇਹਨਾਂ ਤੋਂ ਇਲਾਵਾ ਅਸੀਂ 9 ਜਨਵਰੀ ਨੂੰ ਵੀ ਦੋਸ਼ੀ ਇੱਕ ਜਸਪਾਲ ਸਿੰਘ ਜੱਸੀ ਵਾਸੀ ਚਕੇਰੀਆਂ ਥਾਣਾ ਮਾਨਸਾ ਨੂੰ ਕਾਬੂ ਕੀਤਾ ਸੀ। ਉਹਦੇ ਕੋਲੋਂ ਵੀ ਇੱਕ ਪਿਸਟਲ ਸਮੇਤ ਮੈਗਜ਼ੀਨ ਤੇ ਕਾਰਤੂਸ ਬਰਾਮਦ ਕੀਤੇ ਸੀਗੇ। ਇਹਦੇ ਖਿਲਾਫ ਮਾਨਸਾ ਥਾਣੇ 'ਚ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ। ਤੇ 10 ਜਨਵਰੀ ਨੂੰ ਅਸੀਂ ਰਾਹੁਲ ਉਰਫ ਮੋਨੂ ਵਾਸੀ ਧਾਰਸੂਲ ਥਾਣਾ ਸਦਰ ਟੋਹਾਣਾ ਨੂੰ ਕਾਬੂ ਕੀਤਾ ਸੀ। ਉਹਦੇ ਕੋਲੋਂ ਵੀ ਅਸੀਂ ਇੱਕ ਪਿਸਟਲ 32 ਬੋਰ ਤੇ ਮੈਗਜ਼ੀਨ ਤੇ ਕਾਰਤੂਸ ਬਰਾਮਦ ਕੀਤੇ ਸੀਗੇ। ਤੇ ਇਹ ਮਾੜੇ ਅਨਸਰਾਂ ਦੇ ਖਿਲਾਫ ਪੁਲਿਸ ਦੀ ਕਾਰਵਾਈ ਜਾਰੀ ਹੈ। ਇਹਨਾਂ ਨੂੰ ਅਸੀਂ ਪੇਸ਼ ਕਰਕੇ ਅੱਜ ਇਹ ਚਾਰੇ ਦੋਸ਼ੀਆਂ ਨੂੰ ਇਹਨਾਂ ਦਾ 4-2 ਦਿਨ ਦਾ ਰਿਮਾਂਡ ਲਿਆ ਹੋਇਆ, ਪੁੱਛਗਿੱਛ ਜਾਰੀ ਆ ਤੇ ਹੋਰ ਵੀ ਇਹਨਾਂ ਕੋਲੋਂ ਰਿਕਵਰੀ ਹੋਣ ਦੀ ਉਮੀਦ ਆ।
ਸਰ, ਜਿਹੜਾ ਇਹ ਪਿਸਟਲ ਸੀ, ਇਹ ਲਾਇਸੈਂਸੀ ਸੀ ਜਾਂ ਨਜਾਇਜ਼ ਸੀ?
ਨਹੀਂ, ਨਜਾਇਜ਼ ਦੇਸੀ ਪਿਸਟਲ ਸੀਗਾ ਇਹ, ਕੰਟਰੀ ਮੇਡ।
ਕੀ ਮਨਸੂਬੇ ਸੀ ਇਹਨਾਂ ਦੇ ਇਹ ਜੇ ਹਥਿਆਰ ਰੱਖਣਾ?
ਦੇਖੋ, ਇਹਨਾਂ ਤੇ ਆਲਰੇਡੀ ਪਹਿਲਾਂ ਲੁੱਟਾਂ ਖੋਹਾਂ ਦੇ ਪਰਚੇ ਦਰਜ ਨੇ ਤੇ ਇਹਨਾਂ ਦੇ ਮਨਸੂਬੇ ਲੁੱਟਾਂ ਖੋਹਾਂ ਕਰਨ ਦੀ ਨੀਅਤ ਨਾਲ ਹੀ ਇਹ ਅਸਲਾ ਲੈ ਕੇ ਆਏ ਸੀਗੇ। ਬਾਕੀ ਇਹਨਾਂ ਕੋਲੋਂ ਹੋਰ ਪੁੱਛਗਿੱਛ ਜਾਰੀ ਆ, ਹੋਰ ਅਸਲਾ ਵੀ ਰਿਕਵਰ ਹੋਣ ਦੀ ਸੰਭਾਵਨਾ ਉਹ ਅਸੀਂ ਕਰ ਰਹੇ ਹਾਂ, ਫਿਰ ਤੁਹਾਨੂੰ ਅਪਡੇਟ ਕਰ ਦਾਂਗੇ।